ਦੋਸਤੋ, ਇੱਕ ਕਿਸਾਨ ਬੈਂਕ 'ਚ ਆਪਦਾ ਲੋਨ ਪਾਸ ਕਰਾਉਣ ਵਾਸਤੇ ਰੋਜ਼ ਆਉਂਦਾ ਸੀ ਤੇ ਅੱਜ ਉਸ ਨੂੰ ਤੀਜਾ ਦਿਨ ਸੀ। ਤਾਂ ਫਿਰ ਉਹ ਅੱਕ ਜਾਂਦਾ ਹੈ ਤੇ ਜਾ ਕੇ ਬੈਂਕ ਮੈਨੇਜਰ ਦੇ ਕੈਬਿਨ 'ਚ ਬੈਂਕ ਮੈਨੇਜਰ ਦੇ ਕੰਨ 'ਚ ਕੁਝ ਐਦਾਂ ਦਾ ਕਹਿੰਦਾ ਹੈ ਜਿਸ ਨਾਲ ਉਹ ਬੈਂਕ ਮੈਨੇਜਰ ਕੰਬਣ ਲੱਗ ਜਾਂਦਾ ਹੈ ਤੇ ਡਰਦਾ ਮਾਰਾ ਨਾਲ ਦੀ ਨਾਲ ਕੈਬਿਨ ਤੋਂ ਬਾਹਰ ਆ ਜਾਂਦਾ ਹੈ ਤੇ ਨਾਲ ਦੀ ਨਾਲ ਉਸ ਕਿਸਾਨ ਦਾ ਕੰਮ ਕਰਨ ਵਾਸਤੇ ਤਿਆਰ ਹੋ ਜਾਂਦਾ ਹੈ। ਤਾਂ ਦੋਸਤੋ, ਉਸ ਕਿਸਾਨ ਨੇ ਬੈਂਕ ਮੈਨੇਜਰ ਦੇ ਕੰਨ 'ਚ ਐਦਾਂ ਦਾ ਕੀ ਕਹਿਤਾ ਸੀ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਜਾਣਨ ਵਾਸਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਤਾਂ ਦੋਸਤੋ, ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਇੱਕ ਬੈਂਕ ਦੀ ਬ੍ਰਾਂਚ ਸੀ ਤੇ ਉਸੇ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ ਜਿਹਦਾ ਨਾਂ ਸੀ ਹਰੀ ਸਿੰਘ। ਹਰੀ ਸਿੰਘ ਕੋਲੇ ਬਾਰਾਂ ਕਿੱਲੇ ਜ਼ਮੀਨ ਸੀ ਤੇ ਚੰਗਾ ਪੜ੍ਹਿਆ ਲਿਖਿਆ ਸੀ ਤੇ ਉਸ ਕੋਲੇ ਪੈਸਿਆਂ ਦੀ ਵੀ ਕੋਈ ਕਮੀ ਨਹੀਂ ਸੀ। ਐਸੇ ਤਰ੍ਹਾਂ ਉਹ ਆਪਦੇ ਕੰਮ ਵਿੱਚ ਨਾਲ ਦੀ ਨਾਲ ਪਸ਼ੂ ਪਾਲਣ ਵੀ ਕਰਦਾ ਹੈ ਤੇ ਨਾਲੇ ਖੇਤੀ ਕਰਦਾ ਸੀ। ਤਾਂ ਇੱਕ ਦਿਨ ਉਹਦੇ ਕੋਲੇ ਇੱਕ ਉਸਦਾ ਦੋਸਤ ਆਉਂਦਾ ਹੈ, ਜਿਹੜਾ ਕਿ ਆ ਕੇ ਉਸ ਨੂੰ ਕਹਿੰਦਾ ਹੈ ਕਿ ਪਸ਼ੂ ਪਾਲਣ ਤੇ ਲੋਨ ਮਿਲਦਾ ਹੈ, ਜੇ ਤੂੰ ਲੋਨ ਨਹੀਂ ਲੈਣਾ ਤਾਂ ਤੂੰ ਮੈਨੂੰ ਉਹ ਲੋਨ ਦਵਾ ਦੇ ਤੇ ਮੈਨੂੰ ਪੈਸਿਆਂ ਦੀ ਸਖਤ ਲੋੜ ਹੈ, ਮੈਂ ਉਹ ਲੋਨ ਆਪੇ ਭਰ ਦੇਵਾਂਗਾ ਹੌਲੀ ਹੌਲੀ, ਮੈਂ ਆਪਦੀ ਕੁੜੀ ਦਾ ਵਿਆਹ ਕਰਨਾ ਹੈ, ਤਾਂ ਕਰਕੇ ਮੈਨੂੰ ਪੈਸਿਆਂ ਦੀ ਲੋੜ ਹੈ, ਕਿਉਂਕਿ ਉਸ ਲੋਨ ਦਾ ਵਿਆਜ ਘੱਟ ਹੈ, ਤਾਂ ਕਰਕੇ ਤੂੰ ਮੈਨੂੰ ਉਹ ਲੋਨ ਦਵਾ ਦੇ। ਤਾਂ ਫਿਰ ਹਰੀ ਸਿੰਘ ਆਪਦੇ ਦੋਸਤ ਨੂੰ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਜੇ ਤੈਨੂੰ ਪੈਸੇ ਚਾਹੀਦੇ ਨੇ ਤਾਂ ਮੈਂ ਤੈਨੂੰ ਉਹ ਲੋਨ ਦਵਾ ਦੇਵਾਂਗਾ। ਐਸੇ ਤਰ੍ਹਾਂ ਹਰੀ ਸਿੰਘ ਉਸ ਬੈਂਕ 'ਚ ਜਾਂਦਾ ਹੈ ਤੇ ਜਾ ਕੇ ਲੋਨ ਦੀ ਸਾਰੀ ਕਾਗਜ਼ੀ ਕਾਰਵਾਈ ਪੂਰੀ ਕਰਦਾ ਹੈ। ਕਾਗਜ਼ੀ ਕਾਰਵਾਈ ਪੂਰੀ ਕਰੇ ਤੋਂ ਬਾਅਦ ਹੁਣ ਕਾਗਜ਼ਾਂ ਤੇ ਸਿਰਫ ਬੈਂਕ ਮੈਨੇਜਰ ਦੇ ਸਾਈਨ ਰਹਿੰਦੇ ਸੀ, ਤਾਂ ਕਰਕੇ ਉਹ ਬੈਂਕ ਮੈਨੇਜਰ ਦੇ ਕੈਬਿਨ 'ਚ ਜਾ ਕੇ ਉਸ ਅੱਗੇ ਡਾਕੂਮੈਂਟ ਰੱਖ ਦਿੰਦਾ ਹੈ ਤੇ ਕਹਿ ਦਿੰਦਾ ਹੈ ਕਿ ਸਾਹਿਬ ਜੀ, ਸਾਈਨ ਕਰ ਦਿਓ, ਮੈਨੇ ਇਹ ਲੋਨ ਪਾਸ ਕਰਵਾਉਣਾ ਹੈ। ਤਾਂ ਬੈਂਕ ਮੈਨੇਜਰ ਕਹਿ ਦਿੰਦਾ ਹੈ ਕਿ ਹਜੇ ਮੈਂ ਬੀਜੀ ਹਾਂ, ਥੋੜੀ ਦੇਰ ਬਾਅਦ ਆਈ। ਤਾਂ ਫਿਰ ਹਰੀ ਸਿੰਘ ਬੈਂਕ 'ਚ ਬਹਿ ਕੇ ਇੰਤਜ਼ਾਰ ਕਰਨ ਲੱਗ ਜਾਂਦਾ ਹੈ ਕਿ ਕਦੋਂ ਬੈਂਕ ਮੈਨੇਜਰ ਉਸ ਨੂੰ ਬੁਲਾਉਣ। ਬੈਂਕ ਮੈਨੇਜਰ ਸਾਰਿਆਂ ਦੀ ਫਾਈਲਾਂ ਕੱਢੀ ਜਾਂਦਾ ਸੀ, ਪਰ ਹਰੀ ਸਿੰਘ ਨੂੰ ਬੁਲਾਉਣ ਦਾ ਨਾਂ ਨਹੀਂ ਲੈ ਰਿਹਾ ਸੀ। ਐਸੇ ਤਰ੍ਹਾਂ ਹੌਲੀ ਹੌਲੀ ਸ਼ਾਮ ਹੋ ਜਾਂਦੀ ਹੈ, ਸ਼ਾਮ ਦੇ ਪੰਜ ਵੱਜ ਜਾਂਦੇ ਨੇ ਤੇ ਬੈਂਕ ਬੰਦ ਕਰਨ ਦਾ ਟਾਈਮ ਹੋ ਜਾਂਦਾ ਹੈ। ਤਾਂ ਫਿਰ ਇੰਨੇ ਚਪੜਾਸੀ ਆਂਦਾ ਹੈ ਤੇ ਆ ਕੇ ਹਰੀ ਸਿੰਘ ਨੂੰ ਕਹਿੰਦਾ ਹੈ ਕਿ ਤੇਰਾ ਕੰਮ ਅੱਜ ਨਹੀਂ ਹੋਵੇਗਾ, ਤੇਰਾ ਕੰਮ ਕੱਲ ਨੂੰ ਹੋਵੇਗਾ, ਬੈਂਕ ਮੈਨੇਜਰ ਅੱਜ ਬਹੁਤ ਜ਼ਿਆਦਾ ਬਿਜੀ ਹੈ, ਤੁਸੀਂ ਕੱਲ ਨੂੰ ਆਇਓ। ਤਾਂ ਫਿਰ ਇਸੇ ਤਰ੍ਹਾਂ ਹਰੀ ਸਿੰਘ ਵਾਪਸ ਘਰੇ ਆ ਗਿਆ ਸੀ। ਉਸ ਨੂੰ ਗੁੱਸਾ ਤਾਂ ਬਹੁਤ ਆਇਆ ਸੀ ਕਿ ਉਸ ਦਾ ਸਾਰਾ ਦਿਨ ਖਰਾਬ ਕਰ ਦਿੱਤਾ ਤੇ ਕੰਮ ਵੀ ਨਹੀਂ ਹੋਇਆ। ਤਾਂ ਫਿਰ ਉਹ ਮਨ ਮਾਰ ਕੇ ਘਰੇ ਚਲਾ ਜਾਂਦਾ ਹੈ ਤੇ ਅਗਲੇ ਦਿਨ ਫੇਰ ਆ ਕੇ ਬੈਂਕ ਮੈਨੇਜਰ ਨੂੰ ਮਿਲਦਾ ਹੈ। ਤਾਂ ਬੈਂਕ ਮੈਨੇਜਰ ਕਹਿ ਦਿੰਦਾ ਹੈ ਕਿ ਬਾਹਰ ਬਹਿ ਕੇ ਇੰਤਜ਼ਾਰ ਕਰੋ, ਮੈਂ ਤੁਹਾਡਾ ਕੰਮ ਕਰ ਦੇਵਾਂਗਾ। ਐਸੇ ਤਰ੍ਹਾਂ ਹਰੀ ਸਿੰਘ ਬਾਹਰ ਬੈਠਾ ਇੰਤਜ਼ਾਰ ਕਰਦੇ ਹੈ। ਹੌਲੀ ਹੌਲੀ ਲੰਚ ਟਾਈਮ ਹੋ ਜਾਂਦਾ ਹੈ, ਹਜੇ ਤੱਕ ਵੀ ਹਰੀ ਸਿੰਘ ਦਾ ਕੰਮ ਨਹੀਂ ਹੋਇਆ ਸੀ। ਜਿਵੇਂ ਲੰਚ ਕਰਨ ਵਾਸਤੇ ਬੈਂਕ ਮੈਨੇਜਰ ਬਾਹਰ ਆਉਂਦਾ ਹੈ ਤਾਂ ਹਰੀ ਸਿੰਘ ਉਸ ਨੂੰ ਪੁੱਛਦਾ ਹੈ ਕਿ ਸਾਹਿਬ ਜੀ, ਮੇਰੇ ਕੰਮ ਦਾ ਕੀ ਹੋਇਆ, ਮੇਰਾ ਕੰਮ ਹਜੇ ਤੱਕ ਨਹੀਂ ਹੋਇਆ। ਤਾਂ ਫਿਰ ਬੈਂਕ ਮੈਨੇਜਰ ਕਹਿੰਦਾ ਹੈ ਕਿ ਤੇਰਾ ਕੰਮ ਲੰਚ ਤੋਂ ਬਾਅਦ ਕਰਾਂਗਾ। ਤਾਂ ਫਿਰ ਲੰਚ ਕਰੇ ਤੋਂ ਬਾਅਦ ਬੈਂਕ ਮੈਨੇਜਰ ਆਪਦੇ ਕੈਬਿਨ 'ਚ ਚਲਾ ਜਾਂਦਾ ਹੈ ਤੇ ਹਰੀ ਸਿੰਘ ਆਪਦੇ ਕੰਮ ਦਾ ਇੰਤਜ਼ਾਰ ਕਰਨ ਲੱਗ ਰਿਹਾ ਸੀ ਕਿ ਕਦੋਂ ਬੈਂਕ ਮੈਨੇਜਰ ਉਸਦੇ ਕਾਗਜ਼ਾਂ ਤੇ ਸਾਈਨ ਕਰੇ ਤੇ ਕਦੋਂ ਉਸ ਦਾ ਲੋਨ ਪਾਸ ਹੋਵੇ। ਤਾਂ ਫਿਰ ਉਹ ਇੰਤਜ਼ਾਰ ਕਰਦੇ ਕਰਦੇ ਦੂਜੇ ਦਿਨ ਵੀ ਸ਼ਾਮ ਹੋ ਜਾਂਦੀ ਹੈ। ਹੁਣ ਸ਼ਾਮ ਨੂੰ ਉਹ ਚਪੜਾਸੀ ਨੂੰ ਬੁਲਾਉਂਦਾ ਹੈ ਤੇ ਪੁੱਛਦਾ ਹੈ ਕਿ ਬੈਂਕ ਮੈਨੇਜਰ ਉਸ ਦਾ ਕੰਮ ਕਰਨ ਕਿਉਂ ਨਹੀਂ ਲੱਗ ਰਿਹਾ। ਤਾਂ ਚਪੜਾਸੀ ਕਹਿੰਦਾ ਹੈ ਕਿ ਬੈਂਕ ਮੈਨੇਜਰ ਕੁਝ ਪੈਸੇ ਭਾਲਦਾ ਹੈ, ਜਿਹੜਾ ਲੋਨ ਤੈਨੂੰ ਮਨਜ਼ੂਰ ਹੋਵੇਗਾ ਉਸ ਤੋਂ ਕੁਝ ਪੈਸੇ ਉਸ ਨੂੰ ਦੇ ਦੇਵੀਂ ਤਾਂ ਤੇਰਾ ਕੰਮ ਕਰੇਗਾ। ਜਿਵੇਂ ਇਹ ਗੱਲ ਹਰੀ ਸਿੰਘ ਨੇ ਸੁਣੀ ਸੀ ਤਾਂ ਉਸ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ ਤੇ ਉਹ ਸੋਚਦਾ ਹੈ ਕਿ ਸਰਕਾਰ ਇਹਨਾਂ ਨੂੰ ਤਨਖਾਹ ਦਿੰਦੀ ਹੈ, ਫਿਰ ਵੀ ਇਹ ਕਿਸਾਨਾਂ ਨੂੰ ਲੁੱਟਣ ਤੇ ਤੁਲੇ ਹੋਏ ਨੇ। ਤਾਂ ਫਿਰ ਉਹ ਜਾ ਕੇ ਬੈਂਕ ਮੈਨੇਜਰ ਨੂੰ ਮਿਲਣ ਦੀ ਕੋਸ਼ਿਸ਼ ਕਰਦਾ ਹੈ, ਪਰ ਇੰਨੇ ਛੁੱਟੀ ਦਾ ਟਾਈਮ ਹੋ ਗਿਆ ਸੀ ਤੇ ਬੈਂਕ ਮੈਨੇਜਰ ਆਪਦੇ ਘਰੇ ਜਾਣ ਦੀ ਤਿਆਰੀ ਕਰਨ ਲੱਗ ਰਿਹਾ ਸੀ।
ਤਾਂ ਹਰੀ ਸਿੰਘ ਆਪਦੇ ਘਰੇ ਵਾਪਸ ਆ ਜਾਂਦਾ ਹੈ ਤੇ ਅਗਲੇ ਦਿਨ ਸਵੇਰੇ ਫੇਰ ਬੈਂਕ 'ਚ ਪਹੁੰਚ ਜਾਂਦਾ ਹੈ। ਤਾਂ ਬੈਂਕ 'ਚ ਜਾ ਕੇ ਉਹ ਚਪੜਾਸੀ ਨੂੰ ਕਹਿੰਦਾ ਹੈ ਕਿ ਬੈਂਕ ਮੈਨੇਜਰ ਆ ਗਿਆ ਕਿ ਨਹੀਂ? ਤਾਂ ਉਸ ਨੂੰ ਚਪੜਾਸੀ ਦੱਸਦਾ ਹੈ ਕਿ ਬੈਂਕ ਮੈਨੇਜਰ ਆ ਗਿਆ ਹੈ। ਤਾਂ ਫਿਰ ਹਰੀ ਸਿੰਘ ਬੈਂਕ ਮੈਨੇਜਰ ਦੇ ਕੈਬਿਨ 'ਚ ਜਾਂਦਾ ਹੈ ਤੇ ਬੈਂਕ ਮੈਨੇਜਰ ਦੇ ਕੰਨ 'ਚ ਕੁਝ ਐਦਾਂ ਦਾ ਕਹਿੰਦਾ ਹੈ ਜਿਸ ਨਾਲ ਬੈਂਕ ਮੈਨੇਜਰ ਕੰਬਣ ਲੱਗ ਜਾਂਦਾ ਹੈ ਤੇ ਹਰੀ ਸਿੰਘ ਬੈਂਕ ਤੋਂ ਬਾਹਰ ਆ ਕੇ ਖੜ ਜਾਂਦਾ ਹੈ ਤੇ ਪਿੱਛੇ ਦੀ ਪਿੱਛੇ ਬੈਂਕ ਮੈਨੇਜਰ ਬੈਂਕ 'ਚੋਂ ਬਾਹਰ ਆ ਕੇ ਹਰੀ ਸਿੰਘ ਵੱਲ ਦੇਖਣ ਲੱਗ ਜਾਂਦਾ ਹੈ। ਹੁਣ ਹਰੀ ਸਿੰਘ ਵੀ ਬੈਂਕ ਮੈਨੇਜਰ ਨੂੰ ਘੂਰ-ਘੂਰ ਕੇ ਵੇਖਣ ਲੱਗ ਰਿਹਾ ਸੀ, ਪਰ ਬੈਂਕ ਮੈਨੇਜਰ ਬਹੁਤ ਜ਼ਿਆਦਾ ਡਰਨ ਲੱਗ ਰਿਹਾ ਸੀ ਤੇ ਉਹਨੂੰ ਮੁੜਕਾ ਆ ਗਿਆ ਸੀ। ਤਾਂ ਜਿਵੇਂ ਹੀ ਉਸ ਨੂੰ ਮੁੜਕਾ ਆਇਆ ਸੀ ਤਾਂ ਫਿਰ ਉਹ ਚਪੜਾਸੀ ਨੂੰ ਆਪਦੇ ਕੋਲ ਬੁਲਾਉਂਦਾ ਹੈ ਤੇ ਪੁੱਛਦਾ ਹੈ ਕਿ ਆਹ ਕਿਸਾਨ ਕੌਣ ਹੈ? ਤਾਂ ਚਪੜਾਸੀ ਉਸ ਨੂੰ ਦੱਸਦਾ ਹੈ ਕਿ ਆਹ ਕਿਸਾਨ ਇੱਥੋਂ ਦਾ ਹੀ ਹੈ, ਇਸ ਕੋਲੇ ਬਾਰਾਂ ਕਿੱਲੇ ਜ਼ਮੀਨ ਹੈ, ਚੰਗੇ ਪੈਸੇ ਵਾਲੀ ਸ਼ਾਮੀ ਹੈ, ਪਰ ਇਹ ਲੋਨ ਲੈਣ ਕਾਹ ਤੋਂ ਆਇਆ ਮੈਨੂੰ ਨਹੀਂ ਪਤਾ, ਸ਼ਾਇਦ ਆ ਕਿਸੇ ਹੋਰ ਨੂੰ ਲੋਨ ਦਵਾਉਂਦਾ ਹੋਣਾ। ਤਾਂ ਫਿਰ ਚਪੜਾਸੀ ਬੈਂਕ ਮੈਨੇਜਰ ਨੂੰ ਪੁੱਛਦਾ ਹੈ ਕਿ ਤੁਹਾਨੂੰ ਇਸ ਨੇ ਕੁਝ ਕਿਹਾ? ਤਾਂ ਫਿਰ ਬੈਂਕ ਮੈਨੇਜਰ ਦੱਸਦਾ ਹੈ ਇਸ ਨੇ ਮੈਨੂੰ ਕੁਝ ਕਿਹਾ ਤਾਂ ਹੀ ਮੈਂ ਤੁਹਾਨੂੰ ਇਸ ਬਾਰੇ ਪੁੱਛਿਆ। ਤਾਂ ਫਿਰ ਚਪੜਾਸੀ ਪੁੱਛਦਾ ਹੈ ਕਿ ਇਸ ਨੇ ਤੁਹਾਨੂੰ ਕੀ ਕਿਹਾ? ਤਾਂ ਫਿਰ ਬੈਂਕ ਮੈਨੇਜਰ ਦੱਸਦਾ ਹੈ ਕਿ ਇਸ ਨੇ ਮੈਨੂੰ ਕੰਨ 'ਚ ਕਿਹਾ ਹੈ ਕਿ ਜੇ ਤੂੰ ਬਾਹਰ ਨਿਕਲ, ਅੱਜ ਮੈਂ ਤੇਰਾ ਕੰਡਾ ਕੱਢ ਕੇ ਹੀ ਹਟਾਂਗਾ ਤੇ ਅੱਜ ਮੈਂ ਤੈਨੂੰ ਇਸ ਦੁਨੀਆ ਤੋਂ ਵਿਦਾ ਕਰ ਦੇਵਾਂਗਾ। ਮੇਰੇ ਕੋਲੇ ਬਾਰਾਂ ਕਿੱਲੇ ਨੇ, ਮੇਰੇ ਚਾਹੇ ਦੋ ਕਿੱਲੇ ਵਿਕ ਜਾਣ, ਪਰ ਮੈਂ ਤੈਨੂੰ ਕਿਸੇ ਹਾਲਤ 'ਚ ਨਹੀਂ ਛੱਡਾਂਗਾ। ਅੱਜ ਮੈਂ ਪੱਕਾ ਸੋਚ ਕੇ ਆਇਆ ਤੇ ਤੂੰ ਬਾਹਰ ਆ ਤੇ ਬਾਹਰ ਮੈਂ ਤੇਰਾ ਇੰਤਜ਼ਾਰ ਕਰਨ ਲੱਗ ਰਿਹਾ। ਜਿਵੇਂ ਆ ਗੱਲ ਚਪੜਾਸੀ ਨੇ ਸੁਣੀ ਸੀ ਤਾਂ ਚਪੜਾਸੀ ਕਹਿੰਦਾ ਹੈ ਕਿ ਇਸ ਦਾ ਭਰੋਸਾ ਨਾ ਕਰਿਓ, ਆਹ ਸਨਕੀ ਬੰਦਾ ਹੈ ਤੇ ਇਹ ਜਿਹੜਾ ਕੁਝ ਕਹਿੰਦਾ ਹੈ ਤੇ ਕਰ ਦਿੰਦਾ ਹੈ। ਪਿੰਡ 'ਚ ਇਸ ਦਾ ਇਹ ਵਿਵਹਾਰ ਮਸ਼ਹੂਰ ਹੈ, ਇਹ ਗਲਤ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦਾ, ਇਸ ਨੂੰ ਗਲਤ ਚੀਜ਼ਾਂ ਤੋਂ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ ਤੇ ਇਹ ਉਸ ਨੂੰ ਸਜ਼ਾ ਜ਼ਰੂਰ ਦਿੰਦਾ ਹੈ। ਜਿਵੇਂ ਆ ਬੈਂਕ ਮੈਨੇਜਰ ਨੇ ਸੁਣਿਆ ਸੀ ਤਾਂ ਬੈਂਕ ਮੈਨੇਜਰ ਹੋਰ ਜ਼ਿਆਦਾ ਡਰ ਗਿਆ ਸੀ, ਕਿਉਂਕਿ ਬੈਂਕ ਮੈਨੇਜਰ ਨੇ ਆਪਦੀ ਡਿਊਟੀ ਕਰਨੀ ਸੀ, ਰੋਜ਼ ਹੀ ਇਸੇ ਪਿੰਡ ਆਉਣਾ ਸੀ, ਇਸੇ ਤਰ੍ਹਾਂ ਉਹ ਦੁਸ਼ਮਣੀ ਮੋਲ ਨਹੀਂ ਲੈ ਸਕਦਾ ਸੀ। ਤਾਂ ਫਿਰ ਉਹ ਹਰੀ ਸਿੰਘ ਨੂੰ ਹੱਥ ਨਾਲ ਇਸ਼ਾਰਾ ਕਰਦਾ ਹੈ ਕੋਲੇ ਆਉਣ ਦਾ, ਪਰ ਹਰੀ ਸਿੰਘ ਨਾਂਹ 'ਚ ਸਿਰ ਹਿਲਾ ਦਿੰਦਾ ਹੈ ਤੇ ਕਹਿ ਦਿੰਦਾ ਹੈ ਕਿ ਮੈਂ ਨਹੀਂ ਆਂਦਾ। ਤਾਂ ਫਿਰ ਉਹ ਚਪਰਾਸੀ ਨੂੰ ਭੇਜਦਾ ਹੈ ਕਿ ਹਰੀ ਸਿੰਘ ਨੂੰ ਬੁਲਾ ਕੇ ਲਿਆ, ਮੈਂ ਉਸ ਦਾ ਕੰਮ ਹੁਣੇ ਹੀ ਕਰ ਦਿੰਦਾ, ਮੈਂ ਉਸ ਦਾ ਲੋਨ ਪਾਸ ਕਰ ਦਿੰਦਾ। ਤਾਂ ਫਿਰ ਚਪਰਾਸੀ ਹਰੀ ਸਿੰਘ ਕੋਲੇ ਜਾਂਦਾ ਹੈ, ਪਰ ਹਰੀ ਸਿੰਘ ਕਹਿ ਦਿੰਦਾ ਹੈ ਕਿ ਮੈਨੂੰ ਲੋਨ ਨਹੀਂ ਚਾਹੀਦਾ, ਮੈਂ ਨਾ ਹੁਣ ਲੋਨ ਨਹੀਂ ਲੈਣਾ, ਹੁਣ ਤਾਂ ਮੈਂ ਇਸ ਮੈਨੇਜਰ ਨੂੰ ਸੁਧਾਰ ਕੇ ਹੀ ਹਟਾਂਗਾ। ਤਾਂ ਫਿਰ ਚਪਰਾਸੀ ਆ ਕੇ ਸਾਰੀ ਗੱਲ ਮੈਨੇਜਰ ਨੂੰ ਦੱਸਦਾ ਹੈ। ਮੈਨੇਜਰ ਹੁਣ ਹੋਰ ਜ਼ਿਆਦਾ ਡਰ ਗਿਆ ਸੀ, ਉਹ ਸੋਚਣ ਲੱਗ ਜਾਂਦਾ ਹੈ ਕਿ ਹੁਣ ਉਹ ਕਰੇ ਤਾਂ ਕਰੇ ਕੀ। ਤਾਂ ਫਿਰ ਮੈਨੇਜਰ ਚਪਰਾਸੀ ਨੂੰ ਲੈ ਕੇ ਹਰੀ ਸਿੰਘ ਕੋਲੇ ਜਾਂਦਾ ਹੈ ਤੇ ਉਸ ਕੋਲੇ ਜਾ ਕੇ ਕਹਿ ਦਿੰਦਾ ਹੈ ਕਿ ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਗਲਤੀ ਹੋ ਗਈ ਤੇ ਮੈਂ ਤੇਰਾ ਕੰਮ ਕਰਨ ਵਾਸਤੇ ਤਿਆਰ ਹਾਂ, ਤੁਸੀਂ ਮੇਰੇ ਨਾਲ ਆਓ, ਮੈਂ ਤੁਹਾਡਾ ਲੋਨ ਪਾਸ ਕਰ ਦਿੰਦਾ। ਤਾਂ ਫਿਰ ਹਰੀ ਸਿੰਘ ਨਹੀਂ ਮੰਨਦਾ, ਪਰ ਜਿਵੇਂ ਬੈਂਕ ਮੈਨੇਜਰ ਜ਼ਿਆਦਾ ਤਰਲੇ ਮਿੰਨਤਾਂ ਕਰਨ ਲੱਗ ਜਾਂਦਾ ਹੈ ਤਾਂ ਫਿਰ ਹਰੀ ਸਿੰਘ ਉਸ ਦੇ ਨਾਲ ਚਲਾ ਜਾਂਦਾ ਹੈ ਤੇ ਬੈਂਕ ਮੈਨੇਜਰ ਉਸ ਦਾ ਲੋਨ ਪਾਸ ਕਰ ਦਿੰਦਾ ਹੈ। ਇਸੇ ਤਰ੍ਹਾਂ ਹਰੀ ਸਿੰਘ ਨੇ ਲੋਨ ਪਾਸ ਕਰਵਾ ਲਿਆ ਸੀ, ਪਰ ਚਪਰਾਸੀ ਨੇ ਇਹ ਗੱਲ ਕਈ ਪਿੰਡਾਂ ਨੂੰ ਦੱਸ ਦਿੱਤੀ ਸੀ ਤੇ ਜਿਵੇਂ ਪਿੰਡਾਂ ਨੂੰ ਇਹ ਗੱਲ ਪਤਾ ਲੱਗੀ ਤੇ ਸਾਰੇ ਹਰੀ ਸਿੰਘ ਦੀ ਵਾਹ ਵਾਹ ਕਰਦੇ ਨੇ ਕਿ ਬੈਂਕ ਮੈਨੇਜਰ ਕੋਲੇ ਕਿਵੇਂ ਉਸਨੇ ਕੰਮ ਕਰਵਾ ਲਿਆ। ਪਰ ਹਰੀ ਸਿੰਘ ਨੂੰ ਅਜੇ ਤਸੱਲੀ ਨਹੀਂ ਹੋਈ ਸੀ, ਉਸ ਨੂੰ ਲੱਗਦਾ ਸੀ ਕਿ ਆ ਬੈਂਕ ਮੈਨੇਜਰ ਹੋਰ ਵੀ ਕਿਸਾਨਾਂ ਨੂੰ ਇਸੇ ਤਰ੍ਹਾਂ ਲੁੱਟਦਾ ਹੈ ਤੇ ਇਸ ਨੂੰ ਸੁਧਾਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਕਰਕੇ ਉਹ ਇੱਕ ਦਿਨ ਬੈਂਕ ਮੈਨੇਜਰ ਦੇ ਆਉਣ ਜਾਣ ਵਾਲੇ ਰਸਤੇ ਤੇ ਖੜਾ ਹੋ ਜਾਂਦਾ ਹੈ। ਜਿਵੇਂ ਉਸ ਨੂੰ ਪਤਾ ਲੱਗਦਾ ਹੈ ਕਿ ਬੈਂਕ ਮੈਨੇਜਰ ਇੱਥੋਂ ਦੀ ਲੰਘੇਗਾ ਤਾਂ ਉਹ ਆਪਦਾ ਟਰੈਕਟਰ ਟਰਾਲੀ ਉੱਥੇ ਰੋਕ ਕੇ ਖੜਾ ਹੋ ਜਾਂਦਾ ਹੈ। ਤਾਂ ਉਸ ਦਿਨ ਬੈਂਕ ਮੈਨੇਜਰ ਨਹੀਂ ਆਂਦਾ, ਬੈਂਕ ਮੈਨੇਜਰ ਨੇ ਉਸ ਦਿਨ ਛੁੱਟੀ ਲਈ ਹੋਈ ਸੀ। ਤਾਂ ਹਰੀ ਸਿੰਘ ਇੰਤਜ਼ਾਰ ਕਰਦਾ ਕਰਦਾ ਆਪਦੇ ਘਰੇ ਆ ਜਾਂਦਾ ਹੈ, ਪਰ ਬੈਂਕ ਮੈਨੇਜਰ ਨਹੀਂ ਆਇਆ ਸੀ। ਐਸੇ ਤਰ੍ਹਾਂ ਹਰੀ ਸਿੰਘ ਦੂਜੇ ਦਿਨ ਵੀ ਉੱਥੇ ਜਾ ਕੇ ਖੜਾ ਹੋ ਜਾਂਦਾ ਹੈ ਤੇ ਬੈਂਕ ਮੈਨੇਜਰ ਦਾ ਇੰਤਜ਼ਾਰ ਕਰਨ ਲੱਗ ਜਾਂਦਾ ਹੈ। ਤੇ ਇਧਰੋਂ ਉਹਨੂੰ ਬੈਂਕ ਮੈਨੇਜਰ ਆਪਦਾ ਮੋਟਰਸਾਈਕਲ ਲੈ ਕੇ ਆਂਦਾ ਦਿਖਦਾ ਹੈ ਤਾਂ ਉਹ ਆਪਦਾ ਟਰੈਕਟਰ ਸਟਾਰਟ ਕਰਦਾ ਹੈ ਤੇ ਬੈਂਕ ਮੈਨੇਜਰ ਦੇ ਸਾਹਮਣੇ ਜਾਣ ਲੱਗ ਜਾਂਦਾ ਹੈ।
ਤੇ ਬੈਂਕ ਮੈਨੇਜਰ ਦੇ ਕੋਲੇ ਜਾ ਕੇ ਉਹ ਟਰੈਕਟਰ ਦਾ ਇਸ ਤਰ੍ਹਾਂ ਕੱਟ ਮਾਰਦਾ ਹੈ ਕਿ ਬੈਂਕ ਮੈਨੇਜਰ ਆਪਦਾ ਮੋਟਰਸਾਈਕਲ ਕੰਟਰੋਲ ਨਹੀਂ ਕਰ ਪਾਉਂਦਾ ਤੇ ਉਹ ਨਾਲ ਦੀ ਨਾਲ ਉੱਥੇ ਗਿਰ ਜਾਂਦਾ ਹੈ ਤੇ ਉਸ ਨੂੰ ਕੁਝ ਖਰੋਚਾਂ ਆਉਂਦੀ ਹੈ। ਤੇ ਹਰੀ ਸਿੰਘ ਉੱਤਰ ਕੇ ਬੈਂਕ ਮੈਨੇਜਰ ਕੋਲ ਜਾਂਦਾ ਹੈ ਤਾਂ ਬੈਂਕ ਮੈਨੇਜਰ ਜਿਵੇਂ ਹਰੀ ਸਿੰਘ ਨੂੰ ਦੇਖਿਆ ਸੀ ਤਾਂ ਉਹ ਸੋਚਣ ਲੱਗ ਜਾਂਦਾ ਹੈ ਕਿ ਇਸ ਨੇ ਹਜੇ ਤੱਕ ਉਸ ਨੂੰ ਮਾਫ ਨਹੀਂ ਕਰਿਆ ਤੇ ਆ ਬਦਲਾ ਲੈਣਾ ਚਾਹੁੰਦਾ ਹੈ। ਤਾਂ ਫਿਰ ਉਹ ਹੱਥ ਜੋੜ ਕੇ ਹਰੀ ਸਿੰਘ ਕੋਲੇ ਖੜ ਜਾਂਦਾ ਹੈ ਤੇ ਉਸ ਦੇ ਪੈਰੀ ਪੈ ਜਾਂਦਾ ਹੈ ਕਿ ਮੈਨੂੰ ਮਾਫ ਕਰ ਦੇ, ਮੈਂ ਅੱਜ ਤੋਂ ਬਾਅਦ ਕਿਸੇ ਕੋਲੇ ਰਿਸ਼ਵਤ ਨਹੀਂ ਮੰਗਾਂਗਾ, ਮੈਂ ਅੱਜ ਤੋਂ ਬਾਅਦ ਕਿਸੇ ਕਿਸਾਨ ਨੂੰ ਪਰੇਸ਼ਾਨ ਨਹੀਂ ਕਰਾਂਗਾ। ਪਿੰਡ 'ਚੋਂ ਕੋਈ ਵੀ ਬੰਦਾ ਅੱਜ ਤੋਂ ਬਾਅਦ ਕਹਿ ਦੇ ਕਿ ਬੈਂਕ ਮੈਨੇਜਰ ਨੇ ਮੇਰੇ ਕੋਲੇ ਪੈਸੇ ਮੰਗੇ ਹੈ ਤਾਂ ਤੁਸੀਂ ਮੈਨੂੰ ਜੋ ਮਰਜ਼ੀ ਸਜ਼ਾ ਦੇ ਦਿਓ, ਬਸ ਮੈਨੂੰ ਇੱਕ ਵਾਰ ਮਾਫ ਕਰ ਦਿਓ। ਹੁਣ ਹਰੀ ਸਿੰਘ ਨੇ ਪਹਿਲਾਂ ਸਿੱਧੀ ਉਂਗਲ ਨਾਲ ਘਿਓ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਸਿੱਧੀ ਉਂਗਲ ਨਾਲ ਘਿਓ ਨਹੀਂ ਨਿਕਲਿਆ ਤਾਂ ਉਸ ਨੂੰ ਉਂਗਲ ਟੇਢੀ ਕਰਨੀ ਪਈ। ਕਈ ਲੋਕ ਸਿੱਧੇ ਤਰ੍ਹਾਂ ਨਹੀਂ ਸੁਧਰਦੇ, ਉਹਨਾਂ ਵਾਸਤੇ ਕੋਈ ਨਾ ਕੋਈ ਹਥਕੰਡੇ ਅਪਣਾਉਣੇ ਹੀ ਪੈਂਦੇ ਹੈ। ਐਵੇਂ ਹਰੀ ਸਿੰਘ ਨੇ ਬੈਂਕ ਮੈਨੇਜਰ ਨੂੰ ਸੁਧਾਰ ਦਿੱਤਾ ਸੀ ਤੇ ਜਿਵੇਂ ਪਿੰਡ ਵਾਲਿਆਂ ਨੂੰ ਆਹ ਸਾਰੀ ਗੱਲ ਪਤਾ ਲੱਗਦੀ ਹੈ ਤਾਂ ਸਾਰੇ ਹਰੀ ਸਿੰਘ ਨੂੰ ਵਾਹ ਵਾਹ ਕਰਦੇ ਨੇ ਤੇ ਕਹਿ ਦਿੰਦੇ ਨੇ ਕਿ ਤੈਨਾਂ ਆਪਦੇ ਤਰੀਕੇ ਨਾਲ ਬੈਂਕ ਮੈਨੇਜਰ ਨੂੰ ਸੁਧਾਰ ਦਿੱਤਾ। ਹੁਣ ਬੈਂਕ ਮੈਨੇਜਰ ਕਿਸੇ ਵੀ ਕਿਸਾਨ ਕੋਲੇ ਰਿਸ਼ਵਤ ਨਹੀਂ ਲੈਂਦਾ ਸੀ ਤੇ ਉਹਨਾਂ ਦਾ ਕੰਮ ਫਟਾਫਟ ਕਰ ਦਿੰਦਾ ਸੀ, ਕਿਉਂਕਿ ਬੈਂਕ ਮੈਨੇਜਰ ਹਰੀ ਸਿੰਘ ਕੋਲੇ ਡਰਨ ਲੱਗਿਆ ਸੀ। ਕੁਝ ਚਪਰਾਸੀ ਨੇ ਹਰੀ ਸਿੰਘ ਬਾਰੇ ਦੱਸ ਦਿੱਤਾ ਸੀ ਕਿ ਆਹ ਬਹੁਤ ਖਰਾਬ ਬੰਦਾ ਹੈ ਤੇ ਗਲਤ ਕੰਮ ਹੈ, ਬਰਦਾਸ਼ਤ ਨਹੀਂ ਕਰਦਾ। ਐਸੇ ਤਰ੍ਹਾਂ ਹਰੀ ਸਿੰਘ ਨੇ ਇੱਕ ਰਿਸ਼ਵਤਖੋਰ ਬੈਂਕ ਮੈਨੇਜਰ ਨੂੰ ਸਬਕ ਸਿਖਾਇਆ ਸੀ। ਤਾਂ ਦੋਸਤੋ, ਇਹ ਕਹਾਣੀ ਦੱਸਣ ਦਾ ਮਕਸਦ ਕਿਸੇ ਨੂੰ ਦੁਖੀ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਲੋਕਾਂ ਦੇ ਜਾਇਜ਼ ਕੰਮ ਕਰ ਦੇਣੇ ਚਾਹੀਦੇ ਹੈ। ਜਿਹੜੇ ਅਧਿਕਾਰ ਸਰਕਾਰ ਨੇ ਤੁਹਾਨੂੰ ਦਿੱਤੇ ਹੈ, ਉਸ ਅਧਿਕਾਰਾਂ ਦਾ ਨਜਾਇਜ਼ ਫਾਇਦਾ ਨਹੀਂ ਚੁੱਕਣਾ ਚਾਹੀਦਾ। ਨਜਾਇਜ਼ ਬੰਦਿਆਂ ਕੋਲੇ ਨਜਾਇਜ਼ ਪੈਸਾ ਨਹੀਂ ਲੈਣਾ ਚਾਹੀਦਾ। ਇਹ ਪੈਸਾ ਐਵੇਂ ਹੀ ਨਿਕਲ ਜਾਂਦਾ, ਕਿਸੇ ਕੰਮ ਨਹੀਂ ਆਉਂਦਾ। ਕਿਸੇ ਦੀ ਬਿਮਾਰੀ ਤੇ ਲੱਗ ਜਾਂਦਾ ਹੈ, ਕਿਸੇ ਦਾ ਐਕਸੀਡੈਂਟ ਹੋ ਜਾਂਦਾ ਹੈ। ਤਾਂ ਕਰਕੇ ਹੱਕ ਹਲਾਲ ਦੀ ਕਮਾਈ ਖਾਣੀ ਚਾਹੀਦੀ ਹੈ, ਦਸੇ ਨੌਆਂ ਦੀ ਕਿਰਤ ਕਮਾਈ ਖਾਣੀ ਚਾਹੀਦੀ ਹੈ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ, ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ। ਦੋਸਤੋ, ਤੁਹਾਡੇ ਕੀਮਤੀ ਵਿਚਾਰਾਂ ਦੀ ਸਾਨੂੰ ਉਡੀਕ ਰਹਿੰਦੀ ਹੈ। ਧੰਨਵਾਦ ਦੋਸਤੋ।